ਕਿ ਐਨ ਐਸ ਏ ਅੰਮ੍ਰਿਤ ਛਕਾਉਣ ਵਾਲਿਆਂ ਤੇ ਲਾਈ ਜਾਂਦੀ ਆ ਜਾਂ ਜੇਲ੍ਹਾਂ 'ਚ ਇੰਟਰਵਿਊ ਕਰਨ ਵਾਲਿਆਂ ਵਾਸਤੇ ਬਣੀ ਆ? ਇਹ ਵਖਰੇਵਾਂ ਕਿਉਂ ਆ? ਨੈਸ਼ਨਲ ਸਿਕਿਉਰਿਟੀ ਐਕਟ ਨੂੰ ਖਤਰਾ ਕਦੋਂ ਹੁੰਦਾ? ਜਦੋਂ ਜੇਲ੍ਹਾਂ ਦੇ ਵਿੱਚ ਇੰਟਰਵਿਊ ਹੁੰਦੀ, ਜੇਲ੍ਹਾਂ 'ਚ ਮੋਬਾਈਲ ਚੱਲਦੇ ਆ। ਇਹ ਨਹੀਂ ਕਿ ਜਦੋਂ ਅੰਮ੍ਰਿਤ ਛਕਾਇਆ ਜਾਂਦਾ ਉਦੋਂ ਨੈਸ਼ਨਲ ਸਿਕਿਉਰਿਟੀ ਐਕਟ ਨੂੰ ਖਤਰਾ ਹੁੰਦਾ ਹੈ। ਵਖਰੇਵਾਂ ਦੇਖੋ ਤੁਸੀਂ ਸੋਚਦਾ। ਅਸੀਂ ਨਹੀਂ ਕਹਿੰਦੇ ਕਿ ਸਾਨੂੰ ਪਹਿਲੇ ਦਰਜੇ ਦੇ ਸ਼ਹਿਰੀ ਸਭ ਤੋਂ ਉੱਤਮ ਮੰਨ ਲਓ, ਸਾਨੂੰ ਬਰਾਬਰਤਾ ਦਾ ਅਹਿਸਾਸ ਕਰਾ ਦਿਓ। ਸਾਨੂੰ ਬਰਾਬਰਤਾ ਦਾ ਅਹਿਸਾਸ ਵੀ ਨਹੀਂ ਹੋ ਰਿਹਾ।
ਤੇ ਲੱਗਦਾ ਕਿ ਗ੍ਰਹਿ ਮੰਤਰੀ ਨੂੰ ਅਸਤੀਫਾ ਦੇ ਦੇਣਾ ਚਾਹੀਦਾ ਇਸ ਚੀਜ਼ ਨੂੰ ਦੇਖ ਕੇ ਕਿ ਆਹ ਚੀਜ਼ਾਂ ਹੋ ਰਹੀਆਂ ਨੇ?
ਬੇਸ਼ਰਮਾਂ ਦਾ ਟੋਲਾ, ਇਹਨਾਂ ਨੇ ਕਾਹਦਾ ਅਸਤੀਫਾ ਦੇਣਾ ਹੈ?
ਤੇ ਲੱਗਦਾ ਕਿ ਪੁਲਿਸ ਸਾਰੀ ਰਲੀ ਮਿਲੀ ਸੀਗੀ, ਸਰਕਾਰ ਨੇ ਗੁੰਮਰਾਹ ਕਰਦੀ ਰਹੀ ਕੋਰਟਾਂ ਨੂੰ ਵੀ।
ਸਾਨੂੰ ਰੋਸ ਵੀ ਨਹੀਂ ਕਰਨ ਦਿੱਤਾ ਜਾ ਰਿਹਾ, ਮਤਲਬ ਕੁੱਟੀ ਵੀ ਜਾਂਦੇ ਆ ਤੇ ਰੋਣ ਵੀ ਨਹੀਂ ਦਿੰਦੇ। ਵੀ ਨੱਪਿਆ ਹੋਇਆ ਥੱਲੇ ਤੇ ਸਾਨੂੰ ਬੋਲਣ ਦੀ ਵੀ ਆਗਿਆ ਨਹੀਂ ਕਿ ਅਸੀਂ ਬੋਲ ਸਕੀਏ, ਕਿਉਂਕਿ ਸਾਡਾ ਵਿਚਾਰ ਬੜਾ ਉੱਚਾ ਹੈ ਪੰਜਾਬੀਆਂ ਦਾ। ਸੰਘੀ ਨੱਪੀ ਜਾ ਰਹੀ ਹੈ ਪੰਜਾਬ ਦੀ, ਕੋਈ ਵਿਚਾਰ ਬਾਹਰ ਨਾ ਆਵੇ। ਪ੍ਰੋਫੈਸਰ ਦਵਿੰਦਰਪਾਲ ਸਿੰਘ ਦਵਿੰਦਰਪਾਲ ਸਿੰਘ ਭੁੱਲਰ ਦੀ ਜਿਹੜੀ ਫਾਈਲ ਆ ਰਿਹਾਈ ਦੀ, ਉਹ ਕੇਜਰੀਵਾਲ ਦੇ ਟੇਬਲ ਤੇ ਪਈ ਆ, ਉਹ ਸਾਈਨ ਨਹੀਂ ਕਰ ਰਿਹਾ। ਉਹਦੇ ਬਾਵਜੂਦ ਵੀ ਅਸੀਂ ਉਹਨਾਂ ਨੂੰ ਵੋਟਾਂ ਪਾਤੀਆਂ। ਰਾਜਨੀਤਿਕ ਪੱਧਰ ਤੇ ਚੇਤਨ ਹੋਣਾ ਬੜਾ ਜ਼ਰੂਰੀ ਹੈ। ਸਾਨੂੰ ਇਹ ਸਮਝਣਾ ਚਾਹੀਦਾ ਕਿ ਕੌਣ ਸਾਡਾ, ਕੌਣ ਬੇਗਾਨਾ ਹੈ। ਜਦੋਂ ਤੱਕ ਸਾਨੂੰ ਇਹ ਨਹੀਂ ਸਮਝ ਆਉਂਦੀ, ਉਦੋਂ ਤੱਕ ਅਸੀਂ ਐਂ ਸੜਕਾਂ ਤੇ ਰੁਲਦੇ ਫਿਰਾਂਗੇ।
ਇਸ ਵਕਤ ਚੰਡੀਗੜ੍ਹ ਦੀ ਧਰਤੀ ਦੇ ਉੱਤੇ ਆ, ਇੱਕ ਪਾਸੇ ਦੇਸ਼ ਆਜ਼ਾਦੀ ਦਿਵਸ ਮਨਾ ਰਿਹਾ ਹੈ, ਪਰ ਦੂਜੇ ਪਾਸੇ ਕੌਮੀ ਇਨਸਾਫ ਮੋਰਚਾ ਜੋ ਕਿ ਚੰਡੀਗੜ੍ਹ ਦੀਆਂ ਬਰੂਹਾਂ ਦੇ ਉੱਤੇ ਲੱਗਿਆ ਹੋਇਆ, ਅੱਜ ਚੰਡੀਗੜ੍ਹ ਦੇ ਵਿੱਚ ਐਂਟਰ ਹੋ ਗਿਆ। ਇੱਕ ਵਾਰ ਤਸਵੀਰ ਦਿਖਾ ਦੇਵਾਂ ਕਿ ਚੰਡੀਗੜ੍ਹ ਦੀ ਧਰਤੀ ਦੇ ਉੱਤੇ ਮਾਰਚ ਕੀਤਾ ਜਾ ਰਿਹਾ। ਪੰਦਰਾਂ ਅਗਸਤ ਜਿਹੜਾ ਹੈ ਉਹ ਕਾਲੇ ਦਿਨ ਵਜੋਂ ਮਨਾਇਆ ਜਾ ਰਿਹਾ। ਕਮਲਜੀਤ ਬਰਾੜ ਵੀ ਜੋ ਕਿ ਇਸ ਵਿੱਚ ਸ਼ਿਰਕਤ ਕਰ ਚੁੱਕੇ ਨੇ, ਸਾਡੇ ਨਾਲ ਨੇ। ਅਸੀਂ ਹੋਰ ਵੀ ਗੱਲਾਂ ਕਰਨ ਦੀ ਕੋਸ਼ਿਸ਼ ਕਰਾਂਗੇ ਬਰਾੜ ਸਾਹਿਬ ਨੇ, ਕਿਉਂਕਿ ਪਹੁੰਚੇ ਨੇ ਦੂਰ ਦਰਾਡੇ ਤੋਂ, ਕਹਿੰਦੇ ਜ਼ਮੀਰ ਜਾਗਦੀ ਵਾਲੇ ਪਹੁੰਚਦਾ ਹੁੰਦਾ ਹੈ। ਤੇ ਬਰਾੜ ਸਾਹਿਬ, ਅੱਜ ਤੁਸੀਂ ਪਹੁੰਚੇ ਹੋ ਚੰਡੀਗੜ੍ਹ ਦੀਆਂ ਬਰੂਹਾਂ ਦੇ ਉੱਤੇ। ਚੰਡੀਗੜ੍ਹ ਪੁਲਿਸ ਧਾਰਾ ਇੱਕ ਸੌ ਸੰਤਾਲੀ ਕਹਿੰਦੀ ਹੈ ਕਿ ਐਂਟਰੀ ਨਹੀਂ ਹੈਗੀ, ਅੱਜ ਫਿਰ ਚੰਡੀਗੜ੍ਹ ਦੇ ਵਿੱਚ ਐਂਟਰ ਹੋ ਗਏ।
ਦੇਖੋ, ਮੁਲਕ ਆਜ਼ਾਦੀ ਦੇ ਜਸ਼ਨ ਮਨਾ ਰਿਹਾ ਹੈ, ਪੂਰੀ ਦੁਨੀਆ ਦੇ ਵਿੱਚ ਸਾਡਾ ਤਿਰੰਗਾ ਝੰਡਾ ਝੁਲਵਾ ਰਹੇ ਆ ਕਿ ਸਾਡਾ ਝੰਡਾ ਜੀ, ਅਸੀਂ ਆਜ਼ਾਦ ਆ। ਪਰ ਪੰਜਾਬ ਸਤੱਤਰਾਂ ਵਰਿਆਂ ਬਾਅਦ ਆਜ਼ਾਦੀ ਦੇ ਅਰਥ ਲੱਭ ਰਿਹਾ, ਐਸੇ ਕਾਰਨਾਂ ਕਰਕੇ ਲੱਭ ਰਿਹਾ
ਹੂੰ
ਆ। ਜਿਹੜੀ ਸੰਗਤ ਜਾ ਰਹੀ ਆ, ਇਹ ਸ਼ਾਂਤਮਈ ਇੱਕ ਰੋਹ ਦਿਖਾ ਰਹੀ ਆ, ਇੱਕ ਰੋਸ ਦਿਖਾ ਰਹੀ ਆ ਸਰਕਾਰ ਨੂੰ।
ਜੀ ਹੂੰ
ਇੱਕ ਦੁਨੀਆ ਨੂੰ ਦਿਖਾਉਣ ਵਾਸਤੇ ਇੱਕ ਤਰੀਕਾ ਹੈ ਕਿ ਤੁਸੀਂ ਕਹਿੰਦੇ ਹੋ ਮੁਲਕ ਆਜ਼ਾਦ ਆ, ਅਸੀਂ ਅੱਜ ਵੀ ਗੁਲਾਮ ਆ। ਤੇ ਹੁਣ ਤੁਸੀਂ ਆਪੇ ਹਿਸਾਬ ਲਾ ਲਓ ਵੀ ਇੰਨੀ ਪੁਲਿਸ ਕਾਹਦੇ ਵਾਸਤੇ ਹੈ? ਵੀ ਸਾਨੂੰ ਰੋਸ ਵੀ ਨਹੀਂ ਕਰਨ ਦਿੱਤਾ ਜਾ ਰਿਹਾ, ਮਤਲਬ ਕੁੱਟੀ ਵੀ ਜਾਂਦੇ ਆ ਤੇ ਰੋਣ ਵੀ ਨਹੀਂ ਦਿੰਦੇ।
ਹੂੰ
ਵੀ ਨੱਪਿਆ ਹੋਇਆ ਥੱਲੇ ਤੇ ਸਾਨੂੰ ਬੋਲਣ ਦੀ ਵੀ ਆਗਿਆ ਨਹੀਂ ਕਿ ਅਸੀਂ ਬੋਲ ਸਕੀਏ, ਕਿਉਂਕਿ ਸਾਡਾ ਵਿਚਾਰ ਬੜਾ ਉੱਚਾ ਹੈ ਪੰਜਾਬੀਆਂ ਦਾ, ਬਾਬਿਆਂ ਦਾ ਵਿਚਾਰ ਹੈ।
ਉਸ ਵਿਚਾਰ ਤੇ ਤੁਰਨ ਲਈ ਸੰਘੀ ਨੱਪੀ ਜਾ ਰਹੀ ਹੈ ਪੰਜਾਬ ਦੀ, ਕੋਈ ਵਿਚਾਰ ਬਾਹਰ ਨਾ ਆਵੇ। ਪਰ ਤਰਾਸਦੀ ਇਹ ਆ ਵੀ ਅੱਸੀ ਸਾਲ ਅੱਸੀ ਪਰਸੈਂਟ ਕੁਰਬਾਨੀਆਂ ਕਰਤੀਆਂ ਅਸੀਂ, ਅੱਸੀ ਪਰਸੈਂਟ, ਤੇ ਅਸੀਂ ਆਪਦੇ ਜ਼ਖਮ ਕਿਹਦੇ ਕੋਲ ਲੈ ਕੇ ਜਾਈਏ, ਕਿਹਨੂੰ ਆਪਦੇ ਜ਼ਖਮ ਦਿਖਾਈਏ ਕਿ ਅਸੀਂ ਅੱਸੀ ਪਰਸੈਂਟ ਕੁਰਬਾਨੀਆਂ ਕਰਕੇ ਵੀ ਅਸੀਂ ਆਜ਼ਾਦੀ ਤੋਂ ਵਿਰਵੇ ਹਾਂ।
ਬਰਾੜ ਸਾਹਿਬ, ਕਿਵੇਂ ਦੇਖਦੇ ਹੋ ਜਿਹੜੀ ਭੂਮਿਕਾ ਮੌਜੂਦਾ ਮੁੱਖ ਮੰਤਰੀ ਪੰਜਾਬ ਸਰਕਾਰ ਨੂੰ ਨਿਭਾਉਣੀ ਚਾਹੀਦੀ ਸੀਗੀ ਸਾਰਿਆਂ ਮੁੱਦਿਆਂ ਨੂੰ ਲੈ ਕੇ, ਕਿਉਂਕਿ ਬੰਦੀ ਸਿੰਘਾਂ ਦੀ ਰਿਹਾਈ ਦੀ ਗੱਲ ਆ ਜਾਂਦੀ ਹੈ, ਕਹਿੰਦੇ ਪ੍ਰੋਫੈਸਰ ਭੁੱਲਰ ਦੇ ਸਾਈਨ ਬਸ ਸਾਈਨਾਂ ਕਰਕੇ ਰੁਕੀ ਹੋਈ ਆ। ਕੀ ਲੱਗਦਾ ਕਿ ਪੰਜਾਬ ਸਰਕਾਰ ਨੂੰ ਜਿਹੜੀ ਭੂਮਿਕਾ ਨਿਭਾਉਣੀ ਚਾਹੀਦੀ ਸੀ ਉਹ ਨਿਭਾ ਨਹੀਂ ਰਹੀ?
ਪੰਜਾਬ ਸਰਕਾਰ, ਕੇਂਦਰ ਸਰਕਾਰ ਔਰ ਦਿੱਲੀ ਦੀ ਆਮ ਆਦਮੀ ਪਾਰਟੀ ਸਰਕਾਰ, ਫਾਈਲ ਕੇਜਰੀਵਾਲ ਦੇ ਟੇਬਲ ਤੇ ਪਈ ਸੀ ਨਾ। ਔਰ ਤੁਸੀਂ ਇਹ ਦੇਖੋ ਵੀ ਸਾਨੂੰ ਪਤਾ ਸੀ ਸਾਰਿਆਂ ਨੂੰ, ਪੰਜਾਬ ਵਾਲਿਆਂ ਨੂੰ, ਤੇ ਫਿਰ ਵੀ ਪੰਜਾਬ ਵਾਲਿਆਂ ਨੇ ਉਹਨਾਂ ਨੂੰ ਵੋਟਾਂ ਪਾਈਆਂ। ਇਲੈਕਸ਼ਨ ਤੋਂ ਪਹਿਲਾਂ ਪਤਾ ਸੀ, ਦੋ ਹਜ਼ਾਰ ਬਾਈ ਦੀਆਂ ਚੋਣਾਂ ਤੋਂ ਪਹਿਲਾਂ ਇਹ ਗੱਲ ਪਤਾ ਸੀ ਵੀ ਪ੍ਰੋਫੈਸਰ ਦਵਿੰਦਰਪਾਲ ਸਿੰਘ ਦਵਿੰਦਰਪਾਲ ਸਿੰਘ ਭੁੱਲਰ ਦੀ ਜਿਹੜੀ ਫਾਈਲ ਆ ਰਿਹਾਈ ਦੀ, ਉਹ ਕੇਜਰੀਵਾਲ ਦੇ ਟੇਬਲ ਤੇ ਪਈ ਆ, ਉਹ ਸਾਈਨ ਨਹੀਂ ਕਰ ਰਿਹਾ। ਉਹਦੇ ਬਾਵਜੂਦ ਵੀ ਅਸੀਂ ਉਹਨਾਂ ਨੂੰ ਵੋਟਾਂ ਪਾਤੀਆਂ। ਫਿਰ ਮਾਨਸਿਕਤਾ ਬਦਲੋ, ਮਾਨਸਿਕਤਾ ਦਾ ਪੱਧਰ ਬਦਲੋ। ਬੌਧਿਕ ਬੌਧਿਕ ਕੰਗਾਲੀ ਆਈ ਹੋਈ ਆ ਸਾਡੇ ਪੰਜਾਬੀਆਂ 'ਚ। ਜਦ ਤੱਕ ਚੇਤਨ ਨਹੀਂ ਹੁੰਦੇ, ਰਾਜਨੀਤਿਕ ਪੱਧਰ ਤੇ ਚੇਤਨ ਹੋਣਾ ਬੜਾ ਜ਼ਰੂਰੀ ਹੈ। ਸਾਨੂੰ ਇਹ ਸਮਝਣਾ ਚਾਹੀਦਾ ਕਿ ਕੌਣ ਸਾਡਾ, ਕੌਣ ਬੇਗਾਨਾ ਹੈ। ਜਦੋਂ ਤੱਕ ਸਾਨੂੰ ਇਹ ਨਹੀਂ ਸਮਝ ਆਉਂਦੀ, ਉਦੋਂ ਤੱਕ ਅਸੀਂ ਐਂ ਸੜਕਾਂ ਤੇ ਰੁਲਦੇ ਫਿਰਾਂਗੇ। ਪਰ ਸਾਨੂੰ ਪਾਤਸ਼ਾਹ ਨੇ ਪਾਤਸ਼ਾਹੀ ਦਾਅਵਾ ਬਖਸ਼ਿਆ ਹੈ, ਅਸੀਂ ਉਹਦੇ ਤੇ ਪਹਿਰਾ ਦਈਏ। ਅਸੀਂ ਆਉਣ ਵਾਲੀਆਂ ਦੋ ਹਜ਼ਾਰ ਸਤਾਈ ਦੀਆਂ ਚੋਣਾਂ 'ਚ ਅਸੀਂ ਆਪਣਾ ਰਾਜ ਭਾਗ ਵਾਪਸ ਲੈ ਕੇ ਆਈਏ, ਆਪਣੇ ਧੀਆਂ ਪੁੱਤਾਂ ਨੂੰ, ਆਪਣੇ ਭੈਣਾਂ ਭਰਾਵਾਂ ਨੂੰ ਜਿਤਾਈਏ, ਆਪਦੇ ਪੁੱਤ ਭਤੀਜਿਆਂ ਨੂੰ ਜਿਤਾਈਏ, ਤਾਂ ਕਿ ਉਹ ਪੰਜਾਬ ਦੀ ਬਾਤ ਪਾਉਣ, ਨਾ ਕਿ ਉਹਨਾਂ ਨੂੰ ਜਿਤਾਈਏ ਜਿਹੜੇ ਦਿੱਲੀ ਦੇ ਹੱਥ ਠੋਕੇ ਬਣ ਕੇ ਆਉਂਦੇ ਆ, ਦਿੱਲੀ ਉਹਨਾਂ ਨੂੰ ਸ਼ਿੰਗਾਰ ਕੇ ਭੇਜਦੀ ਆ ਤੇ ਅਸੀਂ ਉਹਨਾਂ ਨੂੰ ਵੋਟਾਂ ਪਾ ਕੇ ਜਿਤਾ ਦਿੰਦੇ ਹਾਂ।
ਬਿਲਕੁਲ। ਬਰਾੜ ਸਾਹਿਬ, ਤੁਸੀਂ ਅਕਸਰ ਕਈ ਮੁੱਦਿਆਂ ਤੇ ਬੋਲਦੇ ਰਹਿੰਦੇ ਹੋ, ਕਹਿੰਦੇ ਪੰਜਾਬ ਦੇ ਵਿੱਚ ਇੰਟਰਵਿਊ ਨਹੀਂ ਹੋਇਆ ਲਾਰੈਂਸ ਬਿਸ਼ਨੋਈ ਦਾ, ਬੜੀ ਚਰਚਾ ਚੱਲੀ।
ਮਸਲੇ ਜਿਉਂਦੇ ਤੇ
ਡੀਜੀਪੀ ਸਾਹਿਬ ਆਇਆ ਕਿ ਬਹਿ ਕੇ ਕਹਿੰਦੇ ਇੱਥੇ ਦੀ ਇੰਟਰਵਿਊ ਨਹੀਂ ਹੈਗੀ, ਸਾਡੇ ਜ਼ਿਲ੍ਹਿਆਂ ਦੀ ਨਹੀਂ ਹੈਗੀ, ਸਾਰੇ ਐਵੀਡੈਂਸ ਦੇ ਦਿੱਤੇ। ਇੱਥੇ ਸੀਆਈਏ ਸਟਾਫ ਖਰੜ ਦੇ ਵਿੱਚ ਇੰਟਰਵਿਊ ਹੋਇਆ। ਤੁਸੀਂ ਕਿਵੇਂ ਦੇਖਦੇ ਹੋ ਕਿ ਪੂਰੀ ਗੈਂਗਸਟਰਾਂ ਨੂੰ ਪਨਾਹ ਦਿੱਤੀ ਗਈ, ਪੂਰੀ ਖੁੱਲ੍ਹ ਦਿੱਤੀ ਗਈ, ਸਾਰੀਆਂ ਚੀਜ਼ਾਂ ਦਿੱਤੀਆਂ ਗਈਆਂ ਵੀ ਤੁਸੀਂ ਕਰੋ ਇੰਟਰਵਿਊ?
ਹੁਣ ਤੁਸੀਂ ਇਹ ਗੱਲ ਸਮਝੋ ਕਿ ਐਨ ਐਸ ਏ ਅੰਮ੍ਰਿਤ ਛਕਾਉਣ ਵਾਲਿਆਂ ਤੇ ਲਾਈ ਜਾਂਦੀ ਆ ਜਾਂ ਜੇਲ੍ਹਾਂ 'ਚ ਇੰਟਰਵਿਊ ਕਰਨ ਵਾਲਿਆਂ ਵਾਸਤੇ ਬਣੀ ਆ? ਐਨ ਐਸ ਏ ਨਸ਼ਾ ਛਡਾਉਣ ਵਾਲਿਆਂ ਤੇ ਲਾਈ ਜਾਂਦੀ ਆ। ਇਹ ਵਖਰੇਵਾਂ ਕਿਉਂ ਆ? ਨੈਸ਼ਨਲ ਸਿਕਿਉਰਿਟੀ ਐਕਟ ਨੂੰ ਖਤਰਾ ਕਦੋਂ ਹੁੰਦਾ? ਜਦੋਂ ਜੇਲ੍ਹਾਂ ਦੇ ਵਿੱਚ ਇੰਟਰਵਿਊ ਹੁੰਦੀ, ਜੇਲ੍ਹਾਂ 'ਚ ਮੋਬਾਈਲ ਚੱਲਦੇ ਆ। ਤੇ ਇਹ ਨਹੀਂ ਕਿ ਜਦੋਂ ਅੰਮ੍ਰਿਤ ਛਕਾਇਆ ਜਾਂਦਾ ਉਦੋਂ ਨੈਸ਼ਨਲ ਸਿਕਿਉਰਿਟੀ ਐਕਟ ਨੂੰ ਖਤਰਾ ਹੁੰਦਾ ਹੈ। ਵਖਰੇਵਾਂ ਦੇਖੋ ਤੁਸੀਂ ਸੋਚ ਦਾ, ਮਾਨਸਿਕਤਾ ਦੇਖੋ ਸਿਆਸਤਦਾਨਾਂ ਦੀ, ਜਿਹੜੇ ਕੇਂਦਰ 'ਚ ਰਾਜ ਕਰਦੇ, ਚਾਹੇ ਪੰਜਾਬ 'ਚ ਰਾਜ ਕਰਦੇ, ਚਾਹੇ ਦਿੱਲੀ 'ਚ ਰਾਜ ਕਰਦੇ, ਵਖਰੇਵਾਂ ਸਾਡੇ ਨਾਲ। ਅਸੀਂ ਇਸ ਵਖਰੇਵੇਂ ਨੂੰ ਲੈ ਕੇ ਤੁਰੇ ਫਿਰਦੇ ਹਾਂ, ਇਸ ਵਖਰੇਵੇਂ ਦਾ ਢੰਡੋਰਾ ਪਿੱਟ ਰਹੇ ਹਾਂ ਅਸੀਂ ਕਿ ਅੱਸੀ ਅੱਸੀ ਪਰਸੈਂਟ ਕੁਰਬਾਨੀਆਂ ਕਰਕੇ ਸਾਡੇ ਨਾਲ ਕਿਉਂ ਵਖਰੇਵਾਂ? ਅਸੀਂ ਨਹੀਂ ਕਹਿੰਦੇ ਕਿ ਸਾਨੂੰ ਪਹਿਲੇ ਦਰਜੇ ਦੇ ਸ਼ਹਿਰੀ ਸਭ ਤੋਂ ਉੱਤਮ ਮੰਨ ਲਓ, ਸਾਨੂੰ ਬਰਾਬਰਤਾ ਦਾ ਅਹਿਸਾਸ ਕਰਾ ਦਿਓ। ਸਾਨੂੰ ਬਰਾਬਰਤਾ ਦਾ ਅਹਿਸਾਸ ਵੀ ਨਹੀਂ ਹੋ ਰਿਹਾ।
ਹੁਣ ਮੁੱਖ ਮੰਤਰੀ ਬੋਲ ਨਹੀਂ ਰਿਹਾ ਤੇ ਚੁੱਪ ਕਿਉਂ ਆ ਇੰਟਰਵਿਊ ਤੇ? ਇਸੇ ਸਰਕਾਰ ਦੇ ਅਫਸਰ ਨੇ ਜਾਂਚ ਕੀਤੀ ਹੈ ਨਾ, ਉਹਨੇ ਦੱਸਿਆ ਨਾ ਵੀ ਜੇਲ੍ਹ 'ਚੋਂ ਪੰਜਾਬ ਦੇ ਸੀਆਈਏ ਸਟਾਫ 'ਚ ਇੰਟਰਵਿਊ ਆ, ਸੀਆਈਏ ਸਟਾਫ ਜਿੱਥੇ ਲਿਜਾ ਕੇ ਅਪਰਾਧੀਆਂ ਨੂੰ ਟੌਰਚਰ ਕਰਕੇ ਜਾਂ ਕਹਿ ਲਓ ਕੁੱਟਮਾਰ ਕਰਕੇ ਮਨਾਇਆ ਜਾਂਦਾ ਕਿ ਤੂੰ ਆਹ ਗੁਨਾਹ ਕੀਤਾ ਹੈ, ਤੇ ਉਹ ਉਹ ਸੀਆਈਏ ਸਟਾਫ ਜਿਹੜੇ ਕਿਸੇ ਵੇਲੇ ਬੁੱਚੜਖਾਨੇ ਬਣੇ ਹੋਏ ਸੀ ਪੰਜਾਬ ਦੇ ਸਿੱਖਾਂ ਦੇ ਪੁੱਤਾਂ ਵਾਸਤੇ, ਤੇ ਇਹ ਉੱਥੇ ਬੈਠ ਕੇ ਇੰਟਰਵਿਊ ਕਰ ਰਿਹਾ, ਟੌਰ ਨਾਲ ਤਿਆਰ ਤੁਰ ਹੋ ਕੇ, ਸੋਹਣੇ ਕੱਪੜੇ ਪਾ ਕੇ।
ਜੀ ਜੀ
ਇਹ ਸੀਆਈਏ ਸਟਾਫ ਇੰਟਰਵਿਊ ਕਰਨ ਵਾਸਤੇ ਜਾਂ ਅਪਰਾਧ ਬੰਦ ਕਰਨ ਵਾਸਤੇ?
ਕੀ ਲੱਗਦਾ ਕਿ ਗ੍ਰਹਿ ਮੰਤਰੀ ਨੂੰ ਅਸਤੀਫਾ ਦੇ ਦੇਣਾ ਚਾਹੀਦਾ ਇਸ ਚੀਜ਼ ਨੂੰ ਦੇਖ ਕੇ ਕਿ ਆਹ ਚੀਜ਼ਾਂ ਹੋ ਰਹੀਆਂ ਨੇ?
ਬੇਸ਼ਰਮਾਂ ਦਾ ਟੋਲਾ, ਇਹਨਾਂ ਨੇ ਕਾਹਦਾ ਅਸਤੀਫਾ ਦੇਣਾ ਹੈ? ਇਹ ਤਾਂ ਲੋਕਾਂ ਨੂੰ ਹੀ ਧੱਕੇ ਮਾਰ ਕੇ ਸਤਾਈ ਚ ਬਾਹਰ ਕੱਢਣੇ ਪੈਣੇ, ਕੁਰਸੀਆਂ ਤੋਂ ਲਾਹੁਣੇ ਪੈਣੇ ਆ, ਅਸਤੀਫੇ ਨਹੀਂ ਦਿੰਦੇ ਹੁੰਦੇ।
ਅੱਛਾ, ਇਹ ਵੀ ਕਿਹਾ ਗਿਆ ਕੋਰਟ ਨੇ ਕਿ ਗੁੰਮਰਾਹ ਕੀਤਾ ਗਿਆ, ਕਹਿੰਦੇ ਅੱਠ ਮਹੀਨੇ ਦੇ ਨੇੜੇ ਤੇੜੇ ਵੀ ਗੁੰਮਰਾਹ ਕਰਦੇ ਰਹੇ। ਕਿ ਲੱਗਦਾ ਕਿ ਪੁਲਿਸ ਸਾਰੀ ਰਲੀ ਮਿਲੀ ਸੀਗੀ, ਸਰਕਾਰ ਨੇ ਗੁੰਮਰਾਹ ਕਰਦੀ ਰਹੀ ਕੋਰਟਾਂ ਨੂੰ ਵੀ?
ਹੋਰ ਹੁਣ ਦੱਸੋ ਤੁਸੀਂ, ਦੇਖੋ ਡੀਜੀਪੀ ਦਾ ਬਿਆਨ ਆਉਣਾ ਇਸ ਗੱਲ ਤੇ, ਡੀਜੀਪੀ ਸਾਹਿਬ ਦਾ ਕਹਿਣਾ ਕਿ ਜੇਲ੍ਹ 'ਚ ਹੋਈ ਨਹੀਂ ਇੰਟਰਵਿਊ ਪੰਜਾਬ 'ਚ, ਮਤਲਬ ਗੁੰਮਰਾਹ ਹੀ ਨਹੀਂ ਹੈ, ਤੇ ਫਿਰ ਉਹਦਾ ਖਮਿਆਜਾ ਕੌਣ ਭੁਗਤੂਗਾ? ਸਜ਼ਾ ਕਿਹਨੂੰ ਮਿਲੂਗੀ? ਕਿ ਮੁੱਖ ਮੰਤਰੀ ਨੂੰ, ਕਿ ਪੰਜਾਬ ਦੇ ਗ੍ਰਹਿ ਗ੍ਰਹਿ ਵਿਭਾਗ ਆ ਜਿਨ੍ਹਾਂ ਕੋਲੇ, ਉਹਨਾਂ ਨੂੰ ਸਜ਼ਾ ਮਿਲੂਗੀ ਇਹ? ਜਾਂ ਡੀਜੀਪੀ ਤੋਂ ਸਵਾਲ ਪੁੱਛਿਆ ਜਾਊਗਾ ਕਿ ਤੁਸੀਂ ਤਾਂ ਗਵਾਹੀਆਂ ਦਿੰਦੇ ਸੀ ਉਹਨਾਂ ਦੇ ਹੱਕ 'ਚ ਕਿ ਨਹੀਂ ਇੱਥੋਂ ਦੀ ਇੰਟਰਵਿਊ ਹੋਈ, ਤੇ ਹੁਣ ਤੁਸੀਂ ਆਪ ਹੀ ਹਿਸਾਬ ਲਾ ਲਓ। ਸੋ ਵਖਰੇਵੇਂ ਆ ਨਾ ਜਿਹੜੇ, ਜਦੋਂ ਤੱਕ ਵਖਰੇਵਾਂ ਨਹੀਂ ਖਤਮ ਹੁੰਦਾ ਉਦੋਂ ਤੱਕ ਮੁਲਕ ਤਰੱਕੀ ਤੇ ਨਹੀਂ ਜਾ ਸਕਦਾ, ਤਰੱਕੀ ਦੇ ਰਾਹ ਤੇ ਨਹੀਂ ਜਾ ਸਕਦਾ। ਅਸੀਂ ਯਾਰ ਇਹ ਸਮਝੋ ਸਾਨੂੰ, ਅਸੀਂ ਪੰਜਾਬੀਆਂ ਨੇ, ਅਸੀਂ ਸਿੱਖਾਂ ਨੇ ਦੂਜਿਆਂ ਮੁਲਕਾਂ 'ਚ ਜਾ ਕੇ ਉਹਨਾਂ ਦੀ ਤਰੱਕੀ 'ਚ ਕਿੱਡਾ ਯੋਗਦਾਨ ਪਾਇਆ ਹੈ। ਅਸੀਂ ਉਹਨਾਂ ਦੀ ਤਰੱਕੀ ਯੋਗਦਾਨ ਪਾਉਂਦੇ, ਆਪਦੇ ਮੁਲਕ ਦੇ 'ਚ ਕਿਉਂ ਨਹੀਂ ਪਾਵਾਂਗੇ? ਜੇ ਸਾਨੂੰ ਬਰਾਬਰਤਾ ਮਿਲੂਗੀ ਅਸੀਂ ਇੱਥੇ ਰਵਾਂਗੇ।
ਬਿਲਕੁਲ ਬਿਲਕੁਲ। Kamaljeet Brar ਸਾਡੇ ਨਾਲ ਸੀਗੇ, ਤਾਂ ਮੋਰਚੇ ਦੇ ਵਿੱਚ ਪਹੁੰਚੇ ਨੇ, ਸ਼ਿਰਕਤ ਕੀਤੀ ਹੈ, ਤਾਂ ਖਾਸ ਤੌਰ ਤੇ ਤਸਵੀਰ ਦਿਖਾਈ ਹੈ ਤੁਹਾਡੇ ਨਾਲ। ਕੈਮਰੇ ਸਹਿਯੋਗ ਦੇ ਸੀ ਹਰੀਸ਼, ਧੰਨਵਾਦ।